ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਵੱਲੋਂ ਮੌਜੂਦਾ ਸਰਕਾਰ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਅੱਜ ਕਿ ਇੱਕ ਉਹਨਾਂ ਤੇ ਜਿਹੜੇ ਮੌਜੂਦਾ ਐਮਐਲਏ ਨੇ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਵੱਲੋਂ, ਜੋ ਕਿ ਬੀਤੇ ਦਿਨ ਇੱਕ ਅਨਾਉਂਸਮੈਂਟ ਕੀਤੀ ਗਈ ਸੀ ਕਿ ਜਿਹੜੇ ਕਿ 76 ਤੋਂ 80 ਸੈਕਟਰ ਦੇ ਜਿਹੜੇ ਕਿ ਉਹ ਉਹਨਾਂ ਵਾਸੀ ਨੇ, ਉਹਨਾਂ ਮੂਲ ਨਿਵਾਸੀ ਨੇ, ਉਹਨਾਂ ਨੂੰ ਲੈ ਕੇ ਵੱਡੀ ਰਾਹਤ ਜਿਹੜੀ ਕਿ ਉਹਨਾਂ ਦੇ ਐਨਹਾਂਸਮੈਂਟ ਦੇ ਰੂਪ ਵਿੱਚ ਜਿਹੜੇ ਉਹਨਾਂ ਦੇ ਉੱਤੇ ਥੋਪੀ ਗਈ ਸੀ, ਉਸ ਨੂੰ ਵਾਪਸ ਲੈ ਲਿਆ ਗਿਆ ਤੇ ਉਹਦੇ ਵਿੱਚ 831 39 ਰੁਪਏ ਜਿਹੜੀ ਕਿ ਕਟੌਤੀ ਕਰ ਦਿੱਤੀ ਗਈ ਹੈ। ਉਸ ਨੂੰ ਲੈ ਕੇ ਅੱਜ ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਨੇ ਜਿਹੜੇ ਕਿ ਹੈਗੇ ਨੇ ਉਹਨਾਂ ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਨੇ। ਇਸ ਵਕਤ ਸਾਡੇ ਨਾਲ ਬਲਬੀਰ ਸਿੰਘ ਸਿੱਧੂ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰੀਕੇ ਦੀ ਜਿਹੜੀ ਕਿ ਉਹਨਾਂ ਵੱਲੋਂ ਇਸ ਐਲੀਗੇਸ਼ਨਾਂ ਨੂੰ ਜਿਹੜਾ ਸਾਬਿਤ ਕੀਤਾ ਜਾ ਰਿਹਾ ਜੀ।
ਗੱਲ ਇਹ ਹੈਗੀ ਹੈ ਕਿ ਵੀ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਵੀ 839 ਰੁਪਏ ਦੀ ਰਾਹਤ, ਕੋਈ ਰਾਹਤ ਨਹੀਂ ਹੈ, ਉਹ ਵੀ ਸ਼ੋਸ਼ਾ ਹੀ ਹੈ। ਸ਼ੋਸ਼ਾ ਇਸ ਕਰਕੇ ਹੈ ਕਿ ਨੋਟੀਫਾਈ ਕੋਈ ਨਹੀਂ ਹੋਈ। ਉਹ ਸਰਕਾਰ ਨੇ ਆਪਣੇ ਖਾਤੇ ਪਾ ਲੈਣੇ ਆ ਕਿ ਉਹ 80 ਕਿੱਲੇ ਜ਼ਮੀਨ ਜਿਹੜੇ ਉੱਤੇ ਉਹਦੇ ਦਾ ਹੈਗਾ ਵੀ ਅਸੀਂ ਆ ਇੰਨੇ ਪੈਸੇ ਘਟਾਤੇ। ਉਹ ਤਾਂ ਉਹ ਨਾ ਕਿਸੇ ਆਪਾਂ ਮੂੰਹ ਨੂੰ ਲੱਸੀ ਦੁੱਧ ਪੀਣਾ ਦੀ ਬੁੱਲ੍ਹਾਂ ਤੇ ਲਾ ਦਈਏ, ਉਹ ਗੱਲ ਹੈਗੀ ਹੈ। ਉਹ ਸਾਰਾ ਲੋਕਾਂ ਨਾਲ ਫਰਾਡ ਨਹੀਂ ਰਹੀ। ਇਹ ਸਰਕਾਰ ਨੇ ਪਤਾ ਨਹੀਂ ਕਿੱਦਾਂ ਕ੍ਰੀਏਟ ਕੀਤੇ ਐ ਸਟੋਰੀ ਸਾਰੀ ਇਹ। ਇਦੋਂ ਪਹਿਲਾਂ 2023 ਤੋਂ ਪਹਿਲਾਂ ਕੋਈ ਸਟੋਰੀ ਨਹੀਂ ਸੀ ਇਹ, ਔਰ ਨਾ ਕਦੇ ਸੀ। ਲੋਕਾਂ ਦਾ ਆਪਣੇ ਲਾਲੇ ਪੈਸੇ, ਆਪਣਾ ਘਰ ਵੀ ਬੜੀ 15-15 ਸਾਲਾਂ ਬਾਅਦ ਜਾ ਕੇ ਲੋਕਾਂ ਨੂੰ ਪੋਜੈਸ਼ਨ ਮਿਲਿਆ। ਫਿਰ ਲੋਕਾਂ ਨੇ ਫਿਰ ਕਰਜ਼ੇ ਲਏ, ਫਿਰ ਲੋਕਾਂ ਨੇ ਆਪਣੇ ਘਰ ਬਣਾਏ, ਬੜੀ ਮੁਸ਼ਕਲ ਨਾਲ ਰਹਿਣਾ ਸ਼ੁਰੂ ਕੀਤਾ ਸੀ। ਅੱਜ ਉਹਨਾਂ ਤੇ ਇੱਕ ਨਵੀਂ ਤਲਵਾਰ ਲਟਕਾਤੀ ਇਹਨਾਂ ਨੇ। ਜਿਹੜਾ ਬੰਦਾ ਹੁਣ 10,000 20,000 ਰੁਪਏ ਨੌਕਰੀ ਕਰਦਾ ਜਾਂ 25,000 30,000 ਪੈਨਸ਼ਨ ਲੈਂਦਾ, ਉਹ 3-3 ਲੱਖ ਰੁਪਏ ਕਿੱਥੋਂ ਲੈ ਕੇ ਆਊਗਾ ਬਈ? ਜੇ ਮੈਂ ਮਕਾਨ ਵੇਚੂ ਤਾਂ ਮੇਰੇ ਕੋਲ ਪੈਸੇ ਆਉਂਦੇ ਆ। ਜੇ ਮਕਾਨ ਦਾ ਮੈਂ ਮਾਲਕ ਬਣ ਗਿਆ, ਚਾਹੇ ਉਹ 100 ਕਰੋੜ ਦਾ ਹੋ ਜੇ, ਉਹ ਮੇਰੇ ਪਾਸ ਤਾਂ ਘਰ ਹੀ ਘਰ ਹੀ ਹੈ। ਰਹਿਣ ਵਾਸਤੇ ਬਸੇਰਾ ਚਾਹੀਦਾ ਕਿ ਨਹੀਂ ਚਾਹੀਦਾ? ਇਹ ਸਾਰਾ ਐਮਐਲਏ ਸਾਹਿਬ ਨੇ ਇੱਕ ਫਰਾਡ ਕੀਤਾ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਹੈ ਕਿ ਅਸੀਂ ਕਰਤਾ ਹੈਗਾ, ਕੁਝ ਨਹੀਂ ਹੋਇਆ। ਔਰ ਮੈਂ ਇਹ ਕਹਿਣਾ ਚਾਹੁੰਦਾ ਭਗਵੰਤ ਸਿੰਘ ਮਾਨ ਨੂੰ ਕਿ ਮਾਨ ਸਾਹਿਬ, ਤੁਸੀਂ ਕਹਿਣਾ ਵੀ ਅਸੀਂ 800 1000 ਤੁਸੀਂ ਹਰ ਵਾਰੀ ਕਰੋੜ ਖਰਚਾ ਕਰਦੇ ਹੋ, ਐਡਵਰਟਾਈਜ਼ਮੈਂਟ ਤੇ ਪੈਸਾ ਖਰਚ ਕਰਦੇ ਹੋ। ਮੈਂ ਦੇਖਦਾ ਐਮਐਲਏ ਬਿਆਨ ਸੁਣ ਰਿਹਾ ਸੀ ਕਿ ਜੀ ਅਸੀਂ ਕੰਮ ਕਰਾਉਣਾ ਸੀ ਤਾਂ ਐਡ ਦਿਆਂਗੇ। ਆ ਵੀ ਭਾਈ ਇਹ 288 ਕਰੋੜ ਰੁਪਏ ਕਿੰਨਾ ਕੁ ਹੁੰਦਾ? ਮਾਫ ਕਰ ਦਿਓ, ਐਡ ਦਿਓ ਆਪਣੀ ਲੱਭ ਕੇ, ਲੋਕ ਤੁਹਾਡੇ ਨਾਲ ਖੜਨਗੇ ਸਾਰੇ, ਠੀਕ ਹੈ ਨਾ? ਅਸੀਂ ਵੀ ਤੁਹਾਨੂੰ ਐਪਰੀਸ਼ੀਏਟ ਕਰਾਂਗੇ ਵੀ ਹਾਂ, ਸਰਕਾਰ ਨੇ ਉਹ ਕੰਮ ਕੀਤਾ ਹੈ। ਲੇਕਿਨ ਸਰਕਾਰ ਦੇ ਕਹਿਣ ਦੇ ਤੇ ਕਰਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
ਸਰ, ਜਿਹੜੇ ਹੁਣ ਮੌਜੂਦਾ ਐਮਐਲਏ ਨੇ ਕੁਲਵੰਤ ਸਿੰਘ ਜੀ ਵੱਲੋਂ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਗਈ ਸੀ ਕਿ ਮੌਜੂਦ ਜਿਹੜੇ ਪਿਛਲੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜਾ ਕਿ ਇਹ ਨੋਟਿਸਾਂ ਨੂੰ ਰੋਕ ਲਿੱਤਾ ਗਿਆ ਤੇ ਉਹਦਾ ਹੀ ਇੱਕ ਨਤੀਜਾ ਨਿਕਲਿਆ ਕਿ ਲਗਾਤਾਰ ਉਹ ਪੈਨਲਟੀ ਤੇ ਪੈਨਲਟੀ ਲੱਗ ਕੇ ਜਿਹੜਾ ਕਿ ਰੇਟ ਆਫ ਇੰਟਰਸਟ ਇੰਨਾ ਬਣ ਗਿਆ।
ਤੂੰ ਉਹਨੂੰ ਪੁੱਛਣਾ ਹੋਵੇ ਤੇ ਤੂੰ ਕਿੱਥੇ ਸੀ ਤੇ ਤੂੰ ਕਿਹੜੀ ਪਾਰਟੀ ਦਾ ਨੁਮਾਇੰਦਾ ਸੀ? 2017 ਤੋਂ ਅਕਾਲੀ ਦਲ 'ਚ ਰਿਹਾ, 2017 ਅਕਾਲੀ ਦਲ 'ਚ ਰਿਹਾ, ਤੂੰ ਮੇਅਰ ਵੀ ਰਿਹਾ, ਪ੍ਰਧਾਨ ਵੀ ਰਿਹਾ ਮੋਹਾਲੀ ਦਾ।
ਤੂੰ ਕਿੱਥੇ ਸੀ? ਔਰ ਦੂਜੀ ਗੱਲ, ਇਹ ਝੂਠ ਬੋਲਦਾ ਉਹ। ਕਿਸੇ ਸਰਕਾਰ ਵਾਲੇ ਕੋਈ ਐਸਾ ਨੋਟਿਸ ਬਾਰੇ ਕੋਈ ਐਸਾ ਨਾ ਕੋਈ ਫਾਈਲ ਸ਼ੁਰੂ ਹੋਈ, ਨਾ ਕੋਈ ਲੈਣਾ ਦੇਣਾ। ਇਹ 2023 ਦੇ ਵਿੱਚ ਸਾਰੀ ਦੀ ਕ੍ਰਿਸ਼ਨ ਇਹਨਾਂ ਦੀ ਹੈਗੀ ਹੈ।
ਸਰ, ਜੇਕਰ ਸਰਕਾਰ ਵੱਲੋਂ ਜੇ ਐਨਹਾਂਸਮੈਂਟ ਜਿਹੜੀ ਕਿ ਵਧਾਈ ਗਈ ਹੈ, ਵਾਪਸ ਨਹੀਂ ਲਈ ਜਾਂਦੀ, ਤਾਂ ਆਪਣੇ ਵੱਲੋਂ ਕੀ ਲਾਈਨ ਆਫ ਐਕਸ਼ਨ ਰਹੇਗਾ?
ਦੇਖੋ ਜੀ, ਅਸੀਂ ਲੋਕਾਂ ਨੂੰ ਲਾਮਬੰਦ ਕਰਾਂ, ਲੋਕਾਂ ਨੂੰ ਜਾਗਰੂਕ ਕਰਾਂ। ਅੱਜ ਜਿਹੜਾ ਪ੍ਰੈਸ ਕਰਨ ਦਾ ਮਤਲਬ ਕੀ ਸੀਗਾ ਕਿ ਜੋ ਗੁੰਮਰਾਹ ਕਰ ਰਿਹਾ ਲੋਕਾਂ ਨੂੰ, ਗੁੰਮਰਾਹ ਨਾ ਕਰੇ, ਲੋਕਾਂ ਦਾ ਕੰਮ ਕਰਾਵੇ। ਅਸੀਂ ਉਹਨੂੰ, ਜੇ ਉਹਨੂੰ ਸਾਡੀ ਲੋੜ ਆ, ਅਸੀਂ ਖੜਦੇ ਨਾਲ। ਜਦੋਂ ਉਹਨੇ ਡੇਢ ਦੋ ਸਾਲ ਤੋਂ ਲੋਕਾਂ ਨੂੰ ਲਾਰਾ ਲਾ ਕੇ ਥੋੜੀ ਮੈਂ ਸੀਐਮ ਸਾਹਿਬ ਨਾਲ ਮੀਟਿੰਗ ਕਰਾਉਂਗਾ, ਤਾਂ ਮੀਟਿੰਗ ਨਹੀਂ ਕਰਾ ਸਕਿਆ ਉਹ। ਜੇ ਬੰਦਾ ਮੈਂ ਆਪਣੀ ਸਰਕਾਰ 'ਚ ਮੈਂ ਮੰਤਰੀ ਵੀ ਰਿਹਾ, ਬਤੌਰ ਐਮਐਲਏ ਵੀ ਮੈਂ ਰਿਹਾ, ਤਾਂ ਅਸੀਂ ਜੇ ਸੀਐਮ ਨੂੰ ਆਪਣੇ ਨੂੰ ਮਿਲਾ ਹੀ ਨਹੀਂ ਸਕਦੇ ਬੰਦਿਆਂ ਨਾਲ। ਮੈਂ ਜਿਸ ਤਰ੍ਹਾਂ ਬਾਕਰਪੁਰ ਵਾਲਾ ਮਸਲਾ ਹੱਲ ਕਰਾਇਆ ਸੀ, ਮੈਂ ਉਹਨਾਂ ਨੂੰ ਲੈ ਕੇ ਗਿਆ ਸੀ ਸੀਐਮ ਸਾਹਿਬ ਕੋਲੇ। ਮੈਂ ਕਿਹਾ ਜੀ, ਇਹ ਤਾਂ ਧੋਖਾ ਹੈ, ਇੱਧਰ 120 ਗਜ ਦੇ ਨੇ, ਇੱਧਰ ਤੁਸੀਂ 60 ਗਜ ਦੇ ਰਹੇ ਹੋ। ਕਹਿੰਦਾ ਵੀ ਇਹ ਤਾਂ ਬਿਲਕੁਲ ਠੀਕ ਹੈ। ਉਹਨੇ ਜਦੀ ਬੁਲਾਇਆ, ਚੀਫ ਸੈਕਟਰੀ ਬੁਲਾ ਕੇ ਕਿਹਾ ਵੀ ਇਹਨਾਂ ਨੂੰ ਕਰੋ ਬਈ, ਹੋ ਗਿਆ। ਫਿਰ ਦੇਖੋ 60 ਤੋਂ 100 ਗਜ ਸ਼ੁਰੂ ਨਹੀਂ ਮਿਲਣਾ ਲੋਕਾਂ ਨੂੰ, ਜਾ ਕੇ ਪਤਾ ਕਰੋ ਬਾਕਰਪੁਰ 'ਚ।
ਸਰ, ਲੇਕਿਨ
ਜਾਂ ਜਿਹੜੀ ਕਿਸਾਨਾਂ ਦੀ ਸੀਡੀ ਸੀ, ਉਹ ਤੇ ਪੈਸੇ ਲੱਗਦੇ ਸੀ, ਉਹ ਵੀ ਖਤਮ ਕਰਾਏ। ਜਿਹੜਾ ਕਾਰਨਰ ਦੇ ਪੈਸੇ ਸੀ, ਪਾਰਕਿੰਗ ਦੇ ਜਿਹੜੇ ਪੈਸੇ ਪਾਰਕ ਸੀ, ਉਹ ਵੀ ਮਾਫ ਕਰਾਏ।
ਸਰ, ਜਿਹੜੇ ਉਸ ਹੁਣ ਹੈਗੇ ਨੇ ਕੁਲਵੰਤ ਸਿੰਘ ਜੀ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਡੇ ਵੱਲੋਂ, ਮੇਰੇ ਵੱਲੋਂ ਇਹ ਗੱਲ ਜਿਹੜਾ ਕਿ ਪੂਰਾ ਮੁੱਦਾ ਚੁੱਕਿਆ ਗਿਆ ਤੇ 839 ਰੁਪਏ ਮੇਰੇ ਕਰਕੇ ਮਾਫ ਹੋਏ ਨੇ।
ਉਹਨੂੰ ਕਹੇ ਜਦੋਂ ਹੋਏ ਤਾਂ ਅਸੀਂ ਦੱਸ ਦਿਆਂਗੇ। ਨੋਟੀਫਿਕੇਸ਼ਨ ਲਿਆ, ਕਿਹੜੀ ਜ਼ਮੀਨ ਦੀ ਮਾਫ ਹੋਈ ਦਾ, ਉਹਦੀ ਬਕਾਇਦਾ ਇੱਕ ਬ੍ਰੇਕਅਪ ਚਾਹੀਦਾ ਸਾਨੂੰ ਕਿ ਕਿਹੜੀ ਚੀਜ਼ ਦੇ ਪੈਸੇ ਮਾਫ ਕੀਤੇ ਨੇ, ਲਿਆ।
ਤੁਹਾਡੇ ਜੁਮਲੇਬਾਜ਼ੀ ਇੱਕ ਕੀਤੀ ਜਾ ਰਹੀ ਹੈ।
ਉਹ ਬਿਲਕੁਲ ਝੂਠ ਹੈ ਇਹ। ਟੋਟਲੀ ਜੁਮਲੇਬਾਜ਼ੀ, ਲੋਕਾਂ ਨੂੰ ਗੁੰਮਰਾਹ ਕੀਤੇ ਜਾ ਰਿਹਾ। ਕੁਲਵੰਤ ਸਿੰਘ ਜੋ ਪ੍ਰੈਸ ਕਾਨਫਰੰਸ ਕਰ ਰਿਹਾ ਹੈ, ਉਹਦੇ ਨਾਲ ਦੇ ਬੰਦੇ ਉਹਨੂੰ ਕਨਵੈਂਸ ਵੀ ਉਹ ਦੱਸ ਰਿਹਾ ਵੀ ਤੂੰ ਆਹ ਬੋਲ, ਤੂੰ ਆਹ ਬੋਲ, ਤੇ ਉਹ ਕੀ ਕਰਾਇਆ ਉਹਨੇ ਫਿਰ? ਜੇ ਮੈਨੂੰ ਆਪਣੇ ਘਰੇ ਦੇ ਨਹੀਂ ਪਤਾ ਵੀ ਮੈਂ ਕੀ ਕਰਕੇ ਆਇਆ, ਮੇਰੀ ਕੀ ਕਾਰਗੁਜ਼ਾਰੀ ਹੈ, ਤਾਂ ਮੈਂ ਲੋਕਾਂ ਨੂੰ ਕੋਈ ਪਤਾ ਭਲਾ ਕੀ ਕਰੂ ਲੋਕਾਂ ਦਾ? ਜੇ ਮੈਂ 15 ਸਾਲ ਐਮਐਲਏ ਰਿਹਾ ਤਾਂ ਮੈਂ ਤੁਹਾਡੇ ਸਾਹਮਣੇ ਫਾਈਲਾਂ ਰੱਖਤੀਆਂ ਵੀ 15 ਸਾਲ ਮੇਰੀ ਕਾਰਗੁਜ਼ਾਰੀ ਆ ਵਿਧਾਨ ਸਭਾ ਦੀ। ਕੋਈ ਐਸਾ ਮੁੱਦਾ ਨਹੀਂ ਪੰਜਾਬ ਦਾ ਜਾਂ ਮੋਹਾਲੀ ਦਾ ਜਿਹੜਾ ਮੈਂ ਉੱਥੇ ਨਾ ਉਠਾਇਆ ਹੋਵੇ। ਜੇ ਮੈਂ ਮੁੱਦੇ ਉਠਾਏ ਤਾਂ ਮੈਡੀਕਲ ਕਾਲਜ ਬਣਿਆ ਕਿ ਨਹੀਂ ਬਣਿਆ? ਲਾਂਡਰਾਂ ਚੌਕ ਬਣਿਆ ਕਿ ਨਹੀਂ ਬਣਿਆ? ਕਿੰਨਾ ਬੁਰਾ ਹਾਲ ਸੀ। ਜੇ ਅੱਜ ਮੋਹਾਲੀ 3-5 ਬੜਾ ਹਸਪੀਟਲ ਬਣਿਆ ਖੜਾ ਹੈ, ਹੁਣ ਲਿਵਰ ਇੰਸਟੀਚਿਊਟ ਬਣ ਗਿਆ, ਜਾਂ ਸਲੇਟੇ ਹਸਪੀਟਲ ਬਣਿਆ ਖੜਾ, ਜਾਂ ਬੜੇ ਬੜੇ 8-10 ਸਕੂਲ ਬਣਾਏ ਵੱਡੇ ਵੱਡੇ, ਜਾਂ ਸੜਕਾਂ 18 ਫੁੱਟੀਆਂ ਕੀਤੀਆਂ, ਸ਼ਹਿਰ ਪਾਰਕ ਵਧੀਆ ਬਣਾਏ, ਜਿੰਮ ਲਵਾਏ ਘਰ ਘਰ ਤੱਕ, ਲੋਕਾਂ ਨੂੰ ਹਰ ਸਹੂਲਤ ਦਿੱਤੀ, 200 ਟਰਾਂਸਫਾਰਮਰ ਰਖਾਇਆ ਉਦੋਂ ਬਿਜਲੀ ਦਾ ਜਦੋਂ ਸਾਡੀ ਸਰਕਾਰ ਸੀ ਕਿ ਲੋਕਾਂ ਨੂੰ ਪਾਵਰ ਦੀ ਪ੍ਰੋਬਲਮ ਨਾ ਰਵੇ। ਇਹ ਕੋਈ ਇਹਦੇ ਕੋਲੇ ਕੋਈ ਕੁਛ ਨਹੀਂ ਹੈ, ਡਰਾਮੇਬਾਜ਼ੀ ਕਰਦਾ। ਉਹਦਾ ਆਪਣੇ, ਦੇਖੋ, ਉਹਦਾ ਕੰਮ ਹੈ ਰੀਅਲ ਸਟੇਟ ਦਾ, ਉਹ ਉਹਦਾ ਆਪਣੇ ਪਲਾਟ ਵੇਚਦਾ ਤੇ ਉਹਨੂੰ ਲੋਕਾਂ ਨੇ ਮੌਕਾ ਦੇਤਾ, ਉਹ ਨਜ਼ਾਰੇ ਲੈ ਰਿਹਾ ਆਪਣੇ।
ਬਿਲਕੁਲ, ਇਹ ਸਨ ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰੀਕੇ ਨਾਲ ਜਿਹੜੇ ਕਿ ਸਰਕਾਰ ਵੱਲੋਂ ਇੱਕ ਜੁਮਲੇਬਾਜ਼ੀ ਦੇ ਤਹਿਤ ਜਿਹੜੇ ਕਿ ਲੋਕਾਂ ਨੂੰ ਇੱਕ ਜੁਮਲਾ ਦਿੱਤਾ ਗਿਆ ਕਿ ਕੋਈ ਇਹ 2027 ਦਾ ਇਲੈਕਸ਼ਨ ਆਉਣ ਵਾਲੇ ਨੇ, ਉਸ ਨੂੰ ਲੈ ਕੇ ਜਿਹੜੀ ਕਿ ਉਹ ਤਿਆਰੀਆਂ ਜਿਹੜੀ ਕਿ ਹੁਣ ਤੋਂ ਸ਼ੁਰੂ ਹੋ ਚੁੱਕੀਆਂ ਨੇ ਤੇ ਜੁਮਲੇਬਾਜ਼ੀ ਲਗਾਤਾਰ ਜਿਹੜੀ ਕਿ ਹੈਗੀ ਆ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ, ਜੋ ਕਿ ਸਾਬਕਾ ਬਲਬੀਰ ਸਿੰਘ ਸਿੱਧੂ ਵੱਲੋਂ ਜਿਹੜੇ ਕਿ ਆਰੋਪ ਸਿੱਧੇ ਤੌਰ ਤੇ ਐਮਐਲਏ ਕੁਲਵੰਤ ਸਿੰਘ ਤੇ ਵੀ ਲਗਾਏ ਗਏ ਨੇ ਤੇ ਆਮ ਆਦਮੀ ਪਾਰਟੀ ਨੂੰ ਵੀ ਇਸ ਝੂਠ ਦੇ ਕਟਹਿਰੇ ਵੀ ਜਿਹੜਾ ਕਿ ਉਹਨਾਂ ਵੱਲੋਂ ਬੋਲੇ ਗਏ ਨੇ ਤੇ ਉਹਨਾਂ ਵਿੱਚ ਖੜਾ ਕੀਤਾ ਗਿਆ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਸਰਕਾਰ ਕਿਸ ਤਰੀਕੇ ਨਾਲ ਜਿਹੜੇ ਕਿ 76 ਤੋਂ 80 ਵਾਸੀ ਹੈਗੇ ਨੇ, ਉਹਨਾਂ ਨੂੰ ਕੋਈ ਜਿਹੜੀ ਕਿ ਰਿਆਇਤ ਦੇਗੀ ਜਾਂ ਨਹੀਂ। ਮੋਹਾਲੀ ਤੋਂ Manish Shanker, Bharat Newsline.
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.